ਮਿਲਦਾ ਨਹੀਂ, ਤੇ ਫਿਰ ਇਹ ਪੇਟ ਕਿਵੇਂ ਸਾਫ਼ ਕਰ ਸਕਦੇ ਆ? ਮੇਰਾ ਤਾਂ ਖਿਆਲ ਇਹੀ ਸੋਚਦੀ ਹੈ ਗੌਰਮੈਂਟ ਕਿ ਇਹਨਾਂ ਨੂੰ ਖਾਣ ਨੂੰ ਤਾਂ ਕੁਛ ਹੈ ਨਹੀਂ, ਤੇ ਪੇਟ ਕਿਵੇਂ ਸਾਫ਼ ਹੋਊਗਾ ਫਿਰ? ਤਦੇ ਲੈਟਰੀਨ ਹੈ ਨਹੀਂ ਗੀ। ਤੇ ਠੰਡਾ ਪਾਣੀ ਜਾਂ ਪਾਣੀ ਪੀਣ ਦੇ ਲਈ ਵੀ ਕੋਈ ਇੱਥੇ ਅਰੇਂਜਮੈਂਟਸ ਨਹੀਂ ਹੈ। ਰਾਤ ਨੂੰ ਜਿਹੜੀਆਂ ਲਾਈਟਾਂ ਹੋਣੀਆਂ ਚਾਹੀਦੀਆਂ, ਉਹ ਵੀ ਨਹੀਂ ਹੈਗੀਆਂ। ਇਹਨਾਂ ਦੀ ਮੰਗ ਹੈ ਕਿ ਇੱਕ ਵਾਟਰ ਕੂਲਰ ਜ਼ਰੂਰ ਇੱਥੇ ਲਾਇਆ ਜਾਵੇ ਤੇ ਜਿਹੜੀ ਲਿਫਟਿੰਗ ਹੈ ਉਹ ਠੀਕ ਹੈ। ਬਸ ਹੋਰ ਕੁਛ ਤੁਸੀਂ ਮੈਨੂੰ ਪੁੱਛਣਾ?
ਚੋਣ ਪ੍ਰਚਾਰ ਸਰ ਕਿਸ ਤਰ੍ਹਾਂ ਚੱਲ ਰਿਹਾ ਜੀ?
ਹਾਂਜੀ?
ਚੋਣ ਪ੍ਰਚਾਰ ਕਿਸ ਤਰ੍ਹਾਂ ਚੱਲ ਰਿਹਾ?
ਆ ਤੁਸੀਂ ਦੇਖ ਹੀ ਲਿਆ, ਨਾਲੇ ਰਿਕਾਰਡ ਕਰ ਰਹੇ ਹੋ ਇਸ ਵੇਲੇ ਤੁਸੀਂ।
ਕਿਹੜੇ ਉਮੀਦਵਾਰਾਂ ਨੂੰ ਮੌਕਾ?
ਇੰਡਸਟਰੀ ਲਈ ਐਨਓਸੀ ਦਾ ਦਾ ਖਤਮ ਕਰਤਾ ਸੀਗਾ ਕਿ ਐਨਓਸੀ ਦੀ ਲੋੜ ਨਹੀਂ, ਬਟ ਹਜੇ ਤੱਕ ਉਹਦੀ ਨੋਟੀਫਿਕੇਸ਼ਨ ਨਹੀਂ ਕੀਤੀ, ਉਹਦੇ ਬਾਰੇ ਕੀ ਕਹਿਣਾ ਚਾਹੋਗੇ?
ਸੀ ਐਮ ਸਾਹਿਬ ਗੱਲ ਪਹਿਲਾਂ ਕਰ ਦਿੰਦੇ ਆ, ਐਕਸ਼ਨ ਬਾਅਦ 'ਚ ਕਰਦੇ ਨਹੀਂ ਹੈਗੇ।
ਮਾਨ ਸਾਹਿਬ, ਤੁਸੀਂ ਹਲਕੇ 'ਚ ਜਾ ਰਹੇ ਹੋ, ਤੁਹਾਨੂੰ ਲੋਕਾਂ ਦੀਆਂ ਕਿਸ ਤਰ੍ਹਾਂ ਦੀਆਂ ਸਮੱਸਿਆ ਹੁਣ ਤੱਕ ਆ ਰਹੀਆਂ ਨੇ? ਲੋਕ ਦੱਸ ਰਹੇ ਨੇ ਵੀ ਆਹ ਜ਼ਿਆਦਾ ਸਮੱਸਿਆ ਨੇ।
ਸਮੱਸਿਆ ਤਾਂ ਇੱਥੇ ਜੀ ਹੈਗੀ ਹੈ ਕਿਸਾਨਾਂ ਦੀ, ਕਿਸਾਨ ਮਜ਼ਦੂਰ ਦੀ ਤੇ ਗਰੀਬਾਂ ਦੀ। ਤੇ ਹੁਣ ਵੀ ਤੁਸੀਂ ਸੜਕਾਂ 'ਤੇ ਚਲੇ ਜਾਓ, ਬੀਬੀਆਂ ਲੱਕੜਾਂ ਲੁੱਕੜਾਂ ਇਕੱਠੀਆਂ ਕਰਕੇ ਲੈ ਕੇ ਆਉਣ ਦੇਖਣਗੀਆਂ, ਆਪਣੇ ਸਿਰ ਦੇ ਉੱਤੇ ਲੱਦਿਆ ਹੋਊਗਾ ਪੰਡ, ਤੇ ਸਵੇਰੇ ਜਾਓਗੇ ਤਾਂ ਕੱਖ ਕੰਡਾ ਲੈ ਕੇ ਆਉਂਦੀਆਂ, ਜਿਹਦਾ ਮਤਲਬ ਹੈ ਕਿ ਉਹਨਾਂ ਦੇ ਲਈ ਕੋਈ ਸਹੂਲਤ ਨਹੀਂ ਪੱਠਿਆਂ ਦੀ ਤੇ ਉਹਨਾਂ ਦੇ ਕੋਲੇ ਕੋਈ ਗੈਸ ਜਾਂ ਕੈਰੋਸੀਨ ਸਟੋਵ ਹੈ ਨਹੀਂ ਗਾ, ਤੇ ਉਹ ਲੱਕੜਾਂ ਲੁੱਕੜਾਂ ਇੱਧਰੋਂ ਉੱਧਰੋਂ ਇਕੱਠੀਆਂ ਕਰਕੇ ਆਪਣਾ ਦਿਨ ਕਰਾਉਂਦੀਆਂ। ਜਦੋਂ ਤੁਸੀਂ ਕੰਬਾਈਨ ਚੱਲਦੀ ਦੇਖਦੇ ਹੋ, ਉਦੋਂ ਤੁਸੀਂ ਦੇਖਦੇ ਹੋ ਕਿ ਬੀਬੀਆਂ ਉਹਦੇ ਪਿੱਛੇ ਪਿੱਛੇ ਚੱਲਦੀਆਂ ਤੇ ਜਿਹੜੀ ਵੀ ਕਣਕ ਦੀ ਬਲੀ ਨਹੀਂ ਚੱਕਦੀ ਕੰਬਾਈਨ, ਉਹ ਫਿਰ ਆਪਣੇ ਝੋਲੇ ਦੇ ਵਿੱਚ ਪਾ ਲੈਂਦੀ ਹੈ। ਜਦੋਂ ਉਹਨਾਂ ਕੋਲੇ ਪੰਡ ਇਕੱਠੀ ਹੋ ਜਾਂਦੀ ਹੈ, ਫਿਰ ਉਹ ਬੱਲੀਆਂ ਨੂੰ ਸੜਕਾਂ ਦੇ ਉੱਤੇ ਵਿਛਾ ਦਿੰਦੇ ਹੈ। ਉਹਨਾਂ ਦੇ ਉੱਤੋਂ ਦੀ ਕਾਰਾਂ ਦੇ, ਮੋਟਰਾਂ ਦੇ ਟਾਇਰ ਲੰਘਦੇ ਹੈ ਤੇ ਉਹਦੇ ਨਾਲ ਉਹ ਕਣਕ ਗਾਹੀ ਜਾਂਦੀ ਹੈ। ਇਹੋ ਜਿਹੀ ਜ਼ਲਾਲਤ ਮੈਂ ਕਦੇ ਦੇਖੀ ਨਹੀਂ ਗਰੀਬਾਂ ਦੇ ਨਾਲ ਹੁੰਦੀ, ਜਿੰਨੀ ਮੈਂ ਅੱਜ ਤੁਹਾਨੂੰ ਦੱਸ ਰਿਹਾ।
ਉਹਨਾਂ ਕੋਲੇ ਸਿਰਫ ਇੱਕ ਕਮਰਾ ਹੈ, ਉਹਦੇ ਵਿੱਚ ਉਹਨਾਂ ਦਾ ਮੁੰਡਾ ਅਤੇ ਨੂੰਹ ਵੀ ਸੌਂਦੇ ਹੈ, ਜੇ ਧੀ ਅਤੇ ਜਵਾਈ ਆ ਜਾਣ ਉਹ ਵੀ ਉੱਥੇ ਸੌਂਦੇ ਹੈ। ਅਤੇ ਸਰਦੀਆਂ ਦੀ ਜਦੋਂ ਅੰਤ ਦੀ ਠੰਡ ਹੁੰਦੀ ਹੈ, ਉਹਨਾਂ ਦਾ ਡੰਗਰ ਵੱਛਾ ਵੀ ਵਿੱਚੇ ਹੁੰਦਾ। ਸੋ ਇੱਧਰਲੇ ਪਾਸੇ ਇੰਦਰਾ ਗਾਂਧੀ ਨੇ ਕਿਹਾ ਸੀ, ਕੀ ਕਹਿੰਦਾ, ਮਕਾਨ ਵੀ ਦਊਂਗੀ, ਇਹ ਰੋਟੀ ਕੱਪੜਾ ਮਕਾਨ, ਉਹ ਵੀ ਨਹੀਂ ਹੋਇਆ। ਮੋਦੀ ਸਾਹਿਬ ਨੇ ਕਿਹਾ ਸੀਗਾ ਘਰ ਘਰ ਨੌਕਰੀ ਦੇਂਗੇ, ਉਹ ਵੀ ਮੈਨੂੰ ਪੁੱਛੀ ਜਾਂਦੇ ਆ ਬਾਹਰ ਕਿ ਜੀ ਸਾਨੂੰ ਨੌਕਰੀ ਤਾਂ ਮਿਲੀ ਨਹੀਂ ਹੈ। ਅਤੇ ਆਮ ਪਾਰਟੀ ਨੇ ਕਿਹਾ ਸੀ ਹਰੇਕ ਬੀਬੀ ਦੇ ਬੈਂਕ ਦੇ ਵਿੱਚ ਚੜ੍ਹੇ ਮਹੀਨੇ ਹਜ਼ਾਰ ਰੁਪਈਆ ਬੈਂਕ ਦੇ ਵਿੱਚ ਜਮ੍ਹਾਂ ਹੋ ਜਾਇਆ ਕਰੂਗਾ, ਉਹ ਵੀ ਨਹੀਂ ਹੋ ਰਿਹਾ। ਜਿੰਨੇ ਵੀ ਵਾਅਦੇ ਕੀਤੇ ਆ ਇਹ ਪਾਰਟੀਆਂ ਨੇ, ਇਹ ਬਿਲਕੁਲ ਝੂਠੇ ਕੀਤੇ ਹੈ। ਅਤੇ ਮੋਦੀ ਸਾਹਿਬ ਨੂੰ ਐਤਕੀ ਮਜ਼ਾ ਦਿਖਾਉਣਾ ਚਾਹੀਦਾ ਲੋਕਾਂ ਨੂੰ ਕਿ ਤੁਸੀਂ ਪ੍ਰਾਈਮ ਮਿਨਿਸਟਰ ਨੂੰ ਨਹੀਂ ਪਤਾ, ਨਾ ਪ੍ਰੈਸ ਨੂੰ ਪਤਾ ਹੈ, ਨਾ ਹੋਰ ਕਿਸੇ ਨੂੰ ਪਤਾ ਹੈ। ਇੰਨਾ ਰੋਹਬ ਹੈ ਮੋਦੀ ਸਾਹਿਬ ਦਾ ਕਿ ਪ੍ਰੈਸ ਵੀ ਆਪਣਾ ਮੂੰਹ ਨਹੀਂ ਖੋਲ੍ਹਦੀ ਜਾਂ ਪੈੱਨ ਨਾਲ ਲਿਖਦੀ ਨਹੀਂ ਕਿ ਉਹ ਬੀਬੀ ਦਾ ਹਾਲ ਕਿਹੋ ਜਿਹਾ ਹੋਊਗਾ ਜਿਹਦਾ ਘਰ ਵਾਲਾ ਉਹਨੂੰ ਇੰਨੀ ਦੇਰ ਤੋਂ ਛੱਡ ਕੇ ਇਕੱਲਾ ਰਹਿੰਦਾ। ਸੋ ਇਹ ਸਾਰੀਆਂ ਸਮੱਸਿਆ ਆਪਾਂ ਨੂੰ ਹੈਗੀਆਂ ਆ, ਮੈਂ ਤੁਹਾਨੂੰ ਸਾਰੀਆਂ ਦੱਸ ਦਿੱਤੀਆਂ ਹੈਗੀਆਂ। ਹੋਰ ਜੇ ਤੁਸੀਂ ਕੋਈ ਮੈਨੂੰ ਪੁੱਛਣਾ ਚਾਹੁੰਦੇ ਹੋ।
ਇੱਕ ਸਰ, ਅੱਜ ਪੰਜ ਅੱਜ ਕੱਲ੍ਹ ਜਿਹੜਾ ਪੰਜਾਬ ਦੀ ਲਾਅ ਐਂਡ ਆਰਡਰ ਦੀ ਸਥਿਤੀ ਹੈ, ਕੀ ਹੈ ਸਰ?
ਮੇਰੇ ਸੰਗਰੂਰ ਹਲਕੇ 'ਚ ਤਾਂ ਠੀਕ ਹੈ ਜੀ, ਪਰ ਉਹ ਜਿਹੜਾ ਕਾਲਾ ਧਨੌਲੇ ਵਾਲਾ ਮਾਰਤਾ, ਉਹ ਬਹੁਤ ਮਾੜੀ ਗੱਲ ਸੀ, ਕਿਉਂ ਕਰਕੇ ਉਹ ਵਾਪਸ ਸਮਾਜ ਦੇ ਵਿੱਚ ਪਹੁੰਚ ਗਿਆ ਸੀਗਾ। ਉਹਨੇ ਬਲੱਡ ਬੈਂਕਸ ਵੀ ਖੋਲ੍ਹੇ ਸੀਗੇ, ਮੈਨੂੰ ਵੀ ਬੁਲਾਇਆ ਸੀਗਾ, ਅਤੇ ਉਹ ਬਹੁਤ ਜ਼ਬਰ ਕੀਤਾ ਹੈ ਆਮ ਪਾਰਟੀ ਸਰਕਾਰ ਨੇ।